ਹਾਂਜੀ, ਕੀ ਹਾਲ ਚਾਲ ਆ ਦੋਸਤੋ? ਮੈਂ ਤੁਹਾਡਾ ਆਪਣਾ ਰਾਜਾ ਸਪੂਲੇ ਵਾਲਾ ਤੇ ਆਪਣਾ YouTube channel ਸੀਗਾ Poohla TV। ਇਹਨੇ ਇੱਕ ਅੱਧੇ ਦਿਨ ਚ ਮੋਨੀਟਾਈਜ਼ ਹੋਣਾ ਸੀਗਾ, ਰਿਕੁਐਸਟ ਲੱਗੀ ਸੀ ਮੋਨੀਟਾਈਜ਼ ਹੋਣ ਦੀ ਤੇ ਮੈਂ ਨਸ਼ਿਆਂ ਖਿਲਾਫ ਵੀਡੀਓ ਪਾਉਂਦਾ ਹੁੰਦਾ ਸੀਗਾ, ਠੀਕ ਆ। ਸਾਡੇ ਪਿੰਡ ਦੇ ਲੋਕ ਹੀ ਤੇ ਨਸ਼ਿਆਂ ਖਿਲਾਫ ਜਿਹੜੀ ਮੈਂ ਵੀਡੀਓ ਪਾਉਂਦੇ, ਉੱਤੇ ਰਿਪੋਰਟਾਂ ਮਾਰੀ ਜਾਂਦੇ ਸੀਗੇ। ਅੱਜ ਤਾਂ ਤੁਹਾਡੇ ਢਿੱਡ ਨੂੰ ਸਕੂਨ ਮਿਲ ਗਿਆ ਹੋਣਾ, ਤੁਹਾਡੇ ਦਿਲ ਨੂੰ ਸਕੂਨ ਮਿਲ ਗਿਆ ਹੋਣਾ, ਪੈ ਗਈ ਕਾਲਜੇ ਠੰਡ ਗਏ। ਅੱਜ ਤਾਂ ਉੱਡ ਗਿਆ ਚੈਨਲ, ਹੁਣ ਤਾਂ ਉਹਨੂੰ ਸਕੂਨ ਮਿਲ ਗਿਆ ਹੋਊਗਾ। ਆ ਚੈਨਲ ਉੱਡ ਗਿਆ, ਠੀਕ ਆ, ਗਾਂਹ ਖੁੱਲ੍ਹ ਨਹੀਂ ਰਿਹਾ ਹੈਗਾ। ਨਾਲੇ ਮੈਂ ਅੱਜ ਤੱਕ ਕੋਈ ਮਾੜੀ ਵੀਡੀਓ ਨਹੀਂ ਪਾਈ ਜਿਹਨੇ ਨਾ ਆਪਣੇ ਸਮਾਜ ਪ੍ਰਤੀ ਅਸਰ ਪਵੇ, ਠੀਕ ਆ। ਨਸ਼ਿਆਂ ਖਿਲਾਫ ਮੈਂ ਜ਼ਰੂਰ ਵੀਡੀਓ ਪਾਉਂਦਾ ਰਿਹਾ ਗਾ ਵੀ ਨਸ਼ੇ ਬੰਦ ਕਰੋ, ਨਸ਼ੇ ਰੋਕੋ, ਠੀਕ ਆ। ਅੱਜ ਤਾਂ ਸਕੂਨ ਮਿਲ ਗਿਆ ਹੋਣਾ। ਮੇਰੇ ਚੈਨਲ 'ਤੇ ਰਿਪੋਰਟਾਂ ਮਾਰੀ ਜਾਂਦੇ ਸੀ ਪਿੰਡ ਦੇ ਉਹ ਬੰਦੇ ਆ ਜਿਹੜੇ ਆਪਦੇ ਆਪ ਨੂੰ ਸਮਾਜ ਸੇਵੀ ਕਹਾਉਂਦੇ ਆ ਵੀ ਅਸੀਂ ਸਮਾਜ ਸੇਵੀ ਹਾਂ, ਨਸ਼ਿਆਂ ਵਿਰੁੱਧ ਅਸੀਂ ਲੜਦੇ ਹਾਂ, ਠੀਕ ਆ, ਅਸੀਂ ਕਲੱਬ ਬਣਾਈ ਬੈਠੇ ਹਾਂ। ਉਹ ਬੰਦਿਆਂ ਨੂੰ ਅੱਜ ਤਾਂ ਸਕੂਨ ਮਿਲ ਗਿਆ ਹੋਣਾ, ਰੋਟੀ ਅੱਜ ਤਾਂ ਤੁਹਾਡੇ ਸੌਖੀ ਲੰਘ ਜੂਗੀ। ਅੱਜ ਤਾਂ ਉੱਡ ਗਿਆ ਚੈਨਲ, ਠੀਕ ਆ। ਮਨ ਬਹੁਤ ਦੁਖੀ ਹੋਇਆ ਸਾਲਾ। ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਹੀ ਆ, ਚੰਗਾ ਕੌਣ ਆ ਇੱਥੇ, ਮਾੜਾ ਕੌਣ ਆ। ਬਾਹਰ ਆਪਦੇ ਆਪ ਨੂੰ ਚੰਗਾ ਕਹਾਉਂਦੇ ਆ ਤੇ ਅੰਦਰ ਗਤੀ ਕੁਛ ਹੋਰ ਕਰਦੇ ਆ। ਰਿਪੋਰਟਾਂ ਦੇ ਮੇਰੀਆਂ ਜਿਹੜੇ ਮਾਰੀਆਂ, ਸਾਰਿਆਂ ਦੇ ਸਕਰੀਨਸ਼ਾਟ ਪਏ ਆ ਮੇਰੇ ਕੋਲੇ। ਕੋਈ ਗੱਲ ਨਹੀਂ, ਸਾਰੇ ਮੈਂ ਜ਼ਾਹਰ ਕਰੂੰਗਾ। ਹੁਣ ਤੁਸੀਂ ਦੇਖਦੇ ਚੱਲਿਓ ਕੀ ਬਣਦਾ। ਮੇਰੇ ਤਾਂ ਉੱਡਣ ਵਾਲਾ ਚੈਨਲ ਜਿਹੜਾ ਉੱਡ ਗਿਆ। ਕੋਈ ਗੱਲ ਨਹੀਂ, ਧੰਨ।